ਅੰਮ੍ਰਿਤਸਰ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਬਾਈਪਾਸ ਦੇ ਨਜ਼ਦੀਕ ਗੰਦੇ ਨਾਲੇ ਦੇ ਵਿੱਚੋਂ ਏਟੀਐਮ ਮਸ਼ੀਨ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧ ਵਿੱਚ ਪੁਲਿਸ ਵੱਲੋਂ ਦੋ ਪ੍ਰਵਾਸੀ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਉਸ ਗੰਦੇ ਨਾਲੇ ਦੇ ਵਿੱਚ ਏਟੀਐਮ ਮਸ਼ੀਨ ਦਾ ਲੋਹਾ ਕੱਟ ਰਹੇ ਸਨ ਅਤੇ ਇਸ ਮਾਮਲੇ ਦੇ ਮੌਕੇ ਤੇ ਪਹੁੰਚੇ ਐਸਪੀ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬਾਈਪਾਸ ਦੇ ਗੰਦੇ ਨਾਲੇ ਦੇ ਵਿੱਚ ਕੋਈ ਲੋਹੇ ਦੀ ਮਸ਼ੀਨ ਹੈ, ਜਿਸ ਨੂੰ ਕਿ ਦੋ ਨੌਜਵਾਨ ਕੱਟ ਰਹੇ ਹਨ ਅਤੇ ਦੇਖਣ ਵਿੱਚ ਉਹ ਏਟੀਐਮ ਮਸ਼ੀਨ ਲੱਗ ਰਹੀ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਦੋਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਹੈ ਅਤੇ ਜੇਸੀਬੀ ਕਰੇਨ ਦੀ ਮਦਦ ਦੇ ਨਾਲ ਗੰਦੇ ਨਾਲੇ ਦੇ ਵਿੱਚੋਂ ਉਸ ਮਸ਼ੀਨ ਨੂੰ ਵੀ ਬਾਹਰ ਕੱਢਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਦੇਖਣ ਦੇ ਵਿੱਚ ਇਹ ਮਸ਼ੀਨ ਏਟੀਐਮ ਮਸ਼ੀਨ ਵਰਗੀ ਹੀ ਲੱਗਦੀ ਹੈ, ਲੇਕਿਨ ਮਸ਼ੀਨ ਕਾਫੀ ਗੰਦੀ ਹਾਲਤ ਦੇ ਵਿੱਚ ਹੈ, ਇਸ ਲਈ ਹਜੇ ਇਸ ਨੂੰ ਕਲੀਅਰ ਏਟੀਐਮ ਮਸ਼ੀਨ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅਜੇ ਤੱਕ ਪੁਲਿਸ ਨੂੰ ਕਿਤੇ ਵੀ ਏਟੀਐਮ ਮਸ਼ੀਨ ਚੋਰੀ ਹੋਣ ਜਾਂ ਲਾਪਤਾ ਹੋਣ ਦੀ ਖਬਰ ਵੀ ਨਹੀਂ ਮਿਲੀ। ਫਿਲਹਾਲ ਪੁਲਿਸ ਵੱਲੋਂ ਇਸ ਮਸ਼ੀਨ ਦੀ ਜਾਂਚ ਕਰਵਾਈ ਜਾਵੇਗੀ। ਇਸ ਦੇ ਨਾਲ ਹੀ ਪੁਲਿਸ ਨੇ ਦੱਸਿਆ ਕਿ ਦੋ ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਜੋ ਇਸ ਮਸ਼ੀਨ ਦਾ ਲੋਹਾ ਕੱਟਣ ਦੀ ਤਿਆਰੀ ਕਰ ਰਿਹਾ ਸੀ ਅਤੇ ਉਹਨਾਂ ਨੌਜਵਾਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਫਿਲਹਾਲ ਪੁਲਿਸ ਵੱਲੋਂ ਇਸ ਮਸ਼ੀਨ ਨੂੰ ਆਪਣੇ ਕਬਜ਼ੇ ਵਿੱਚ ਲਿੱਤਾ ਜਾ ਰਿਹਾ।
ਸਾਹਿਬ ਆ ਗਏ ਇੱਧਰ।
ਹਾਂ। ਆਪਾਂ ਬਾਈਟਾਂ ਕਰ ਲਈ ਹੈ ਪੁਲਿਸ ਵਾਲੇ ਦੀ।
ਰਾਜ ਪਾਣੀ ਬੁਲਾ ਦਈਏ ਵਿਚਾਰਾ।
ਏਟੀਐਮ। ਜੇ ਕਿਤੇ ਖੁੱਲ ਜਾਵੇ ਨਾ ਕਿਤੇ, ਵਿੱਚੋਂ ਨੋਟ ਨਿਕਲਣ ਥੋੜ੍ਹੇ ਬਹੁਤੇ ਖਬਰ।
ਗੱਡੀਆਂ ਤੇ ਉਹ ਨੰਬਰ ਲਿਖਿਆ ਹੁੰਦਾ, ਏਦਾਂ ਨਾ ਲਿਖਿਆ ਹੁੰਦਾ, ਪਰ ਚਿੱਕੜ ਬੜਾ। ਨਾਲ ਲਿਖਿਆ।
ਇਹਦੀ ਬਣਾ ਬਾਹਰ ਕਿੰਨੀ ਕੀ ਹਿੰਮਤ ਲਾਣੀ ਪਈ, ਪੂਰੀ ਜੱਦੋ ਜਹਿਦ ਕੀਤੀ ਮੁੰਡੇ ਨੇ।
ਅੱਜ ਇੱਥੇ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਇੱਕ ਸਾਨੂੰ ਮਸ਼ੀਨ ਇੱਥੋਂ ਰਿਕਵਰ ਹੋਈ ਆ।
ਹੂੰ ਹੂੰ
ਕੁਝ ਟਾਈਮ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ, ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ। ਜਦੋਂ ਅਸੀਂ ਹੁਣ ਜੇਸੀਬੀ ਮੰਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ, ਤਾਂ ਪੂਰਾ ਅਸੀਂ ਮਤਲਬ 100% ਸ਼ੋਰਿਟੀ ਨਾਲ ਨਹੀਂ ਕਹਿ ਸਕਦੇ ਵੀ ਇਹ ਏਟੀਐਮ ਮਸ਼ੀਨ ਆ ਜਾਂ ਹੋਰ ਕੋਈ ਮਸ਼ੀਨਰੀ ਆ, ਬਟ ਇਹਨੂੰ ਰਿਕਵਰ ਕਰਕੇ ਹੁਣ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ।
ਜੀ ਜੀ ਹਾਂ ਹਾਂ
ਇਸ ਤੋਂ ਬਾਅਦ ਐਕਸਪਰਟ ਦਾ ਓਪੀਨੀਅਨ ਲੈ ਕੇ ਫੇਰ ਕਲੀਅਰ ਕਰ ਸਕਦੇ ਹਾਂ ਵੀ ਇਹ ਕੋਈ ਏਟੀਐਮ ਮਸ਼ੀਨ ਆ ਜਾਂ ਫਿਰ ਹੋਰ ਕੋਈ ਫੈਕਟਰੀ ਦੇ ਜਾਂ ਇੰਡਸਟਰੀ ਦੀ ਮਸ਼ੀਨਰੀ ਆ।
ਹੂੰ ਅੱਛਾ, ਜਿਹੜੀ
ਅਗਰ ਏਟੀਐਮ ਮਸ਼ੀਨ ਹੈ ਤਾਂ ਕਿਸ ਬੈਂਕ ਦੀ ਹੈ, ਕਿਸ ਜਗ੍ਹਾ ਤੇ ਲੱਗੀ ਹੋਈ ਸੀ, ਇਹ ਚੀਜ਼ ਉਸ ਤੋਂ ਬਾਅਦ ਵੈਰੀਫਾਈ ਕੀਤੀ ਜਾਊਗੀ।
ਜੀ ਜੀ ਹਾਂ ਅੱਛਾ ਸਰ, ਜਿਹੜੇ ਚੋਰ ਫੜੇ ਆ ਉਹਨਾਂ ਵੱਲੋਂ ਕੀ ਦੱਸਿਆ ਗਿਆ, ਕੀ ਹੈ ਵਾਕਈ ਏਟੀਐਮ ਮਸ਼ੀਨ ਹੈ? ਕਿਉਂਕਿ ਇਹਦੇ ਚੋਂ ਝੱਬਲਾਂ ਵੀ ਨਿਕਲੀਆਂ ਨੇ, ਤੋੜਨ ਵਾਲਾ ਸਾਰਾ ਕੁਝ ਸਮਾਨ ਨਿਕਲਿਆ।
ਜੋ ਚੋਰਾਂ ਵੱਲੋਂ ਇਨੀਸ਼ੀਅਲ ਪੁੱਛਗਿੱਛ ਕੀਤੀ ਗਈ ਹੈ, ਬਾਕੀ ਥਾਣੇ ਲੈ ਕੇ ਗਏ ਆ, ਉਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ। ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅੱਜ ਇਹ ਕੋਈ ਲੋਹੇ ਨੁਮਾ ਮਸ਼ੀਨਰੀ ਮਿਲੀ ਸੀ ਤੇ ਉਹਨਾਂ ਨੇ ਚੋਰੀ ਕਰਨ ਦੀ ਨੀਅਤ ਦੇ ਨਾਲ ਇੱਥੇ ਆ ਕੇ ਮਸ਼ੀਨ ਇਹ ਕੱਟਣੀ ਸ਼ੁਰੂ ਕੀਤੀ ਸੀ, ਕਿਉਂਕਿ ਬੜੀ ਹੈਵੀ ਮਸ਼ੀਨ ਆ।
ਹੂੰ
ਸੋ ਉਹਨਾਂ ਨੇ ਕਟਰ ਦੇ ਨਾਲ ਕੱਟਣੀ ਸ਼ੁਰੂ ਕੀਤੀ ਸੀ ਤੇ ਉਹ ਇੱਥੋਂ ਲੋਹਾ ਚੋਰੀ ਕਰਨ ਲਈ ਕੋਸ਼ਿਸ਼ ਕਰ ਰਹੇ ਸਨ, ਬਟ ਉਹਨਾਂ ਨੂੰ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ ਜੀ।
ਇਹ ਸਰ ਦਿਨ ਦਿਹਾੜੇ ਦੀ ਗੱਲ ਹੈ ਜਾਂ ਫਿਰ ਰਾਤ ਵੇਲੇ ਇਹਨਾਂ ਨੇ ਚੋਰੀ ਕੀਤਾ ਹੈ?
ਇਹ ਹੁਣੇ ਇਸੇ ਟਾਈਮ ਦੀ ਗੱਲ ਆ ਜੀ, ਹੁਣ ਕਰੀਬ 5 ਵਜੇ ਆ, ਇੱਕ ਘੰਟਾ ਪਹਿਲਾਂ 4 ਵਜੇ ਕਰੀਬ ਦੀ ਗੱਲ ਆ ਜੀ।
ਹੁਣੇ ਹਾਂ ਹਾਂ
ਪਰ ਜਿਸ ਤਰ੍ਹਾਂ ਮਸ਼ੀਨ ਦੇ ਅੰਦਰ ਸਮਾਨ ਜਿਸ ਤਰ੍ਹਾਂ ਲੱਗਾ, ਉਹ ਸਾਰਾ ਲੱਗਦਾ ਕਿ ਉਹ ਏਟੀਐਮ ਵੱਕਣ ਹੀ ਹੋਏਗਾ, ਜਿਸ ਤਰ੍ਹਾਂ ਨੋਟ ਗਿਣਨ, ਨੋਟ ਡਿੱਗਦੇ ਆ, ਉਹਨੂੰ ਡਿਸਪੈਂਸ ਕਰਨ ਦਾ ਵੀ ਕੰਮ ਹੁੰਦਾ।
ਉਹ ਤੇ ਏਟੀਐਮ ਕਵਾਂਗੇ ਕਿ ਨਹੀਂ ਕਵਾਂਗੇ?
ਬਿਲਕੁਲ ਜੀ, ਦੇਖ ਕੇ ਤਾਂ ਇਹੀ ਲੱਗਦਾ, ਬਟ ਫਿਰ ਵੀ ਤੁਹਾਨੂੰ 100% ਸ਼ੋਰਿਟੀ ਨਾਲ ਨਹੀਂ ਕਹਿ ਸਕਦੇ। ਇਹਦੀ ਫੋਟੋਗ੍ਰਾਫੀ ਵੀ ਕਰ ਲਈ ਗਈ ਹੈ, ਐਕਸਪਰਟਸ ਨੂੰ ਭੇਜ ਦਿੱਤੀ ਗਈ ਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਆ ਕਿ ਏਟੀਐਮ ਮਸ਼ੀਨ ਅੰਦਰੋਂ ਉਸ ਦਾ ਜੋ ਉਸ ਦੀ ਚੇਨਸ ਵਗੈਰਾ ਹੁੰਦੀਆਂ ਕਿਸ ਤਰੀਕੇ ਦੀ ਹੁੰਦੀਆਂ ਵਾ, ਉਹ ਉਸ ਤੋਂ ਬਾਅਦ ਕਨਫਰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਜੀ।
ਕੋਈ ਹੋਰ ਵੀ ਦੋ ਚੋਰਾਂ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਦੇ ਨਾਲ ਹੋਣਗੇ ਇਨਵੋਲਵ?
ਨਹੀਂ, ਇਹ ਦੋ ਹੀ ਮੌਕੇ ਤੇ ਕਾਬੂ ਕੀਤੇ ਆ ਜੀ।
ਅੱਛਾ ਸਰ, ਕੋਈ ਏਟੀਐਮ ਮਸ਼ੀਨ ਚੋਰੀ ਹੋਣ ਦੀ ਇਸ ਇਲਾਕੇ ਦੇ ਵਿੱਚ ਕੋਈ ਖਬਰ ਆਈ ਸਾਹਮਣੇ ਵੀ ਚੋਰੀ ਹੋਈ ਹੈ?
ਬਿਲਕੁਲ ਜੀ, ਕੋਈ ਇਨਫੋਰਮੇਸ਼ਨ ਵੀ ਸਾਨੂੰ ਇਸ ਟਾਈਪ ਦੀ ਨਹੀਂ ਆਏਗੀ ਕਿ ਕਿਸੇ ਏਟੀਐਮ ਟੁੱਟਾ ਹੋਵੇ ਜਾਂ ਏਟੀਐਮ ਚੋਰੀ ਹੋਇਆ ਹੋਵੇ।
ਹੂੰ ਹਾਂ ਹਾਂ
ਇਸ ਕਰਕੇ ਹਜੇ ਕੋਈ ਵੀ ਚੀਜ਼ ਕਨਫਰਮ ਨਹੀਂ ਹੈ।
ਅੱਛਾ, ਇਹ ਨਾਲੇ ਦੇ ਵਿੱਚ, ਗੰਦੇ ਨਾਲੇ ਦੇ ਵਿੱਚ ਸੁੱਟੀ ਸੀ?
ਬਿਲਕੁਲ ਜੀ, ਨਾਲੇ ਦੇ ਵਿੱਚ ਪਈ ਸੀ, ਇਹ ਨਾਲੇ ਦੇ ਵਿੱਚੋਂ ਜੇਸੀਬੀ ਨਾਲ ਰਿਕਵਰ ਕੀਤੀ ਗਈ ਹੈ ਜੀ।
ਤਾਂ ਬਿਲਕੁਲ ਇਹ।